ਨਾਨਕ ਸਿੰਘ ਜੀ ਦਾ ਲਿਖਿਆ ਨਾਵਲ ਗਗਨ ਦਮਾਮਾ ਬਾਜਿਆ, ਭਾਗ ਪਹਿਲਾ। ਤੇ ਲਿਖਦਾ ਹੋਇਆ ਨਾਲੋਂ ਨਾਲ ਸੋਚੀ ਜਾਂਦਾ ਹਾਂ ਕਿ ਇਹ ਜਿਹੜੇ ਬੇਹਿਸਾਬੇ ਕਾਗਜ਼ ਕਾਲੇ ਕਰਨ ਡਿਆ ਹਾਂ, ਇਹਨਾਂ ਨੂੰ ਕੋਈ ਪੜ੍ਹੇਗਾ ਵੀ? ਬਲਕਿ ਹੋ ਸਕਦਾ ਸੀ ਕਿ ਲਿਫ਼ਾਫ਼ੇ ਦੀ ਨੁੱਕਰੀ ਲਿਖਿਆ ਹੋਇਆ ਚਿੱਠੀ ਭੇਜਣ ਵਾਲੇ ਦੇ ਨਾਂ ਪੜ੍ਹ ਕੇ ਤੂੰ ਬਿਨਾਂ ਖੋਲ੍ਹਿਆਂ ਹੀ ਪਾੜ ਕੇ ਸੁੱਟ ਦੇਵੇਂ। ਕੀ ਮੈਂ ਨਹੀਂ ਜਾਣਦਾ ਕਿ ਮੇਰੇ ਪ੍ਰਤੀ ਨਫ਼ਰਤ ਨਾਲ ਤੂੰ ਅੱਡੀ ਤੋਂ ਚੋਟੀ ਤੱਕ ਭਰੀ ਹੋਈ ਹੋਵੇਂਗੀ? ਤੇ ਇਹ ਸਭ ਜਾਣਦਿਆਂ ਬੁੱਝਦਿਆਂ ਵੀ ਅੱਜ ਕੋਈ ਮੈਂ ਢੀਠਪਣੇ 'ਤੇ ਉਤਰ ਆਇਆ ਹਾਂ। ਇਸੇ ਸਵਾਲ ਦਾ ਤਾਂ ਮੈਨੂੰ ਜਵਾਬ ਨਹੀਂ ਲੱਭ ਰਿਹਾ। ਖ਼ੈਰ, ਢੀਠਪਣਾ ਤਾਂ ਢੀਠਪਣਾ ਹੀ ਸਹੀ, ਪਰ ਹੁਣ ਜਦ ਇਹ ਕਸੀਦਾ ਛੂਹ ਹੀ ਬੈਠਾ ਹਾਂ ਤਾਂ ਤਦ ਤੀਕ ਕਲਮ ਹੱਥੋਂ ਨਹੀਂ ਛੱਡਾਂਗਾ ਤਦ ਤੀਕ ਦਿਲਾਂ ਦੀਆਂ ਚਾਰੇ ਕੰਨੀਆਂ ਖੋਲ੍ਹ ਕੇ ਇਹਨਾਂ ਕਾਗਜ਼ਾਂ 'ਤੇ ਪਲਟ ਨਾ ਦੇਵਾਂ। ਇਸ ਵੇਲੇ ਅੱਧੀ ਰਾਤ ਦਾ ਵਕਤ ਹੈ ਤੇ ਹਰ ਪਾਸੇ ਸੰਨਾਟਾ ਛਾਇਆ ਹੋਇਆ ਹੈ। ਉਂਝ ਤਾਂ ਫੌਜੀ ਜ਼ਿੰਦਗੀ ਹੀ ਐਸੀ ਹੈ ਜਿਸ ਵਿੱਚ ਆਰਾਮ ਬੇਆਰਾਮੀ ਦਾ ਕਦੀ ਸਵਾਲ ਹੀ ਨਹੀਂ ਪੈਦਾ ਹੁੰਦਾ, ਪਰ ਲੜਾਈ ਦੇ ਮੋਰਚੇ ਵਿੱਚ ਜਾਣ ਵੇਲੇ। ਖ਼ੈਰ, ਇਹ ਮੋਰਚਿਆਂ ਦੀ ਕਥਾ ਬਹੁਤ ਲੰਬੀ ਹੈ ਰਾਣੋ, ਬਹੁਤ ਹੀ ਲੰਬੀ, ਜਿਸ ਦੀ ਵਿਆਖਿਆ ਕਲਮ ਨਾਲ ਨਹੀਂ ਜ਼ਬਾਨ ਨਾਲ ਹੀ ਕੀਤੀ ਜਾ ਸਕਦੀ ਹੈ। ਸੋ ਫਿਲਹਾਲ ਮੈਂ ਉਹਨਾਂ ਗੱਲਾਂ ਬਾਰੇ ਹੀ ਲਿਖਾਂਗਾ ਜਿਨ੍ਹਾਂ ਨੇ ਅੱਜ ਮੈਨੂੰ ਇਸ ਢੀਠਪਣੇ ਲਈ ਮਜਬੂਰ ਕਰ ਦਿੱਤਾ ਹੈ। ਪਰ ਕੀ ਮੈਂ ਐਸਾ ਕਰ ਵੀ ਸਕਾਂਗਾ ਜਦੋਂ ਅੰਦਰੋਂ ਕੋਈ ਤੂਫ਼ਾਨ ਜਿਹਾ ਉੱਡਿਆ ਉਮੰਡਿਆ ਆ ਰਿਹਾ ਹੈ? ਤੈਨੂੰ ਯਾਦ ਹੋਵੇਗਾ ਰਾਣੋ ਉਸ ਦਿਨ ਦਾ ਵਾਕਿਆ। ਯਾਦ ਕਿਉਂ ਨਹੀਂ ਹੋਵੇਗਾ? ਇਹੋ ਜਿਹੇ ਵਾਕਿਆਤ ਜ਼ਿੰਦਗੀ ਭਰ ਵੀ ਭਰ ਵੀ ਕਦੀ ਕਿਸੇ ਨੂੰ ਨਹੀਂ ਭੁੱਲ ਸਕਦੇ ਨੇ। ਕਿਤਨੀਆਂ ਨਾਖੁਸ਼ ਘੜੀਆਂ ਸਨ ਉਹ ਮੇਰੇ ਲਈ, ਜਦੋਂ ਮੈਂ ਉਸ ਵਿਅਕਤੀ ਦਾ ਜੀ ਭਰ ਕੇ ਨਿਰਾਦਰ ਕੀਤਾ ਜਿਸ ਦੀ ਮੈਨੂੰ ਪੂਜਾ ਕਰਨੀ ਚਾਹੀਦੀ ਸੀ। ਤੈਨੂੰ ਪਤਾ ਰਾਣੋ, ਇਹ ਜਿਹੜੇ ਲੋਕੀਂ ਪ੍ਰਾਸ਼ਚਿਤ ਕਰਿਆ ਕਰਦੇ ਨੇ, ਕਿਉਂ ਤੇ ਕਿੰਨ੍ਹਾਂ ਹਾਲਾਤਾਂ ਵਿੱਚ ਕਰਦੇ ਨੇ? ਜਾਣਦੀ ਕਿਉਂ ਨਹੀਂ ਹੋਵੇਂਗੀ? ਕੀ ਹੁਣ ਵੀ ਤੂੰ ਉਦੋਂ ਵਰਗੀ ਮੁੰਨੀ ਏਂ? ਹੁਣ ਤਾਂ ਸੁੱਖ ਨਾਲ ਸੁਘੜ ਸੁਚੱਜੀ ਮੁਟਿਆਰ ਬਣ ਚੁੱਕੀ ਹੋਵੇਂਗੀ। ਪ੍ਰਾਸ਼ਚਿਤ ਲੋਕੀਂ ਇਸ ਲਈ ਕਰਦੇ ਨੇ ਤਾਂ ਜੋ ਕੀਤੇ ਹੋਏ ਪਾਪ ਦਾ ਬੋਝ ਆਪਣੇ ਦਿਲ ਤੋਂ ਉਤਾਰ ਸਕਣ, ਇਸੇ ਲਈ ਨਾ? ਤੇ ਮੇਰੀ ਗੱਲ ਦਾ ਯਕੀਨ ਮੰਨੀਂ ਰਾਣੋ, ਕਿ ਮੈਂ ਵੀ ਜੇ ਉਸ ਦਿਨ ਘਰੋਂ ਨਿਕਲ ਭੱਜਿਆ ਸਾਂ ਤਾਂ ਕਿਸੇ ਪਾਪ ਦੇ ਪ੍ਰਾਸ਼ਚਿਤ ਵਜੋਂ ਹੀ ਜਿਹੜਾ ਮੈਂ ਕੀਤਾ ਸੀ। ਇਕਹਿਰਾ ਨਹੀਂ, ਬਲਕਿ ਦੂਹਰਾ ਪਾਪ, ਜਿਹੜਾ ਮੈਂ ਤੇਰੇ ਨਾਲ ਆਪਣੀ ਮਾਂ ਦਾ ਅਪਮਾਨ ਕਰਕੇ ਕੀਤਾ।
ਪਰ ਲਗਾਤਾਰ ਇਤਨੇ ਸਾਲਾਂ ਤੱਕ ਪ੍ਰਾਸ਼ਚਿਤ ਕਰਦੇ ਰਹਿਣ 'ਤੇ ਵੀ ਕੀ ਮੇਰੇ ਮਨ 'ਚ ਉਸ ਪਾਪ ਦਾ ਬੋਝ ਉਤਰ ਸਕਿਆ? ਕਿੰਜ ਤੈਨੂੰ ਦਿਲ ਚੀਰ ਕੇ ਦਿਖਾਵਾਂ ਰਾਣੋ ਕਿ ਇਤਨੇ ਸਾਲ ਬੀਤ ਜਾਣ 'ਤੇ ਅੱਜ ਵੀ ਮੇਰਾ ਤਨ-ਮਨ ਉਸ ਪਾਪ ਦੀ ਅੱਗ ਨਾਲ ਉਸੇ ਤਰ੍ਹਾਂ ਝੁਲਸੀ ਜਾ ਰਿਹਾ ਹੈ। ਸ਼ਾਇਦ ਮੈਂ ਕੁਝ ਬੇਥਵੀਆਂ ਮਾਰੀ ਜਾ ਰਿਹਾ ਹਾਂ। ਅਸਲ ਵਿੱਚ ਮੇਰਾ ਦਿਮਾਗ਼ ਇਸ ਵੇਲੇ ਠੀਕ ਤਰ੍ਹਾਂ ਕੰਮ ਨਹੀਂ ਕਰ ਰਿਹਾ। ਲਿਖਣ ਕੁਝ ਲੱਗਦਾ ਹਾਂ ਤੇ ਲਿਖੀ ਕੁਝ ਚਲਾ ਜਾਂਦਾ ਹਾਂ। ਪਰ ਏਦਾਂ ਤਾਂ ਸਿਰਾਂ ਮੂੰਹੀਂ ਕਾਗਜ਼ ਭਰ ਜਾਣ 'ਤੇ ਵੀ ਮੇਰਾ ਮਨੋਰਥ ਪੂਰਾ ਨਹੀਂ ਹੋ ਸਕਣਾ। ਸੋ ਹੁਣ ਸੋਚ ਸਮਝ ਕੇ ਤੇ ਕੇਵਲ ਮਤਲਬ ਦੀਆਂ ਗੱਲਾਂ ਲਿਖਾਂਗਾ। ਚਿੱਠੀ ਲੰਬੀ, ਜਿੰਨੀ ਲੰਬੀ ਪੜ੍ਹਨ ਵਾਲੇ ਵਿੱਚ ਸਬਰ ਦੀ ਓਨੀ ਹੀ ਘਾਟ। ਫਿਰ ਵੀ ਲੱਗਦੀ ਵਾਹ ਆਪਣੀ ਬੇਸਬਰੀ ਨੂੰ ਠੱਲ੍ਹਣ ਦੀ ਕੋਸ਼ਿਸ਼ ਕਰਦੀ ਹੋਈ ਰਾਣੋ ਕਾਹਲੀ-ਕਾਹਲੀ ਇਸ ਨੂੰ ਪੜ੍ਹ ਰਹੀ ਸੀ, ਤਾਂ ਜੋ ਛੇਤੀ ਤੋਂ ਛੇਤੀ ਇੰਨੇ ਸਾਰੇ ਵਰਕਿਆਂ ਦਾ ਪਾਠ ਸਮਾਪਤ ਕਰ ਸਕੇ। ਕਿਤਨਾ ਅਨੋਖਾ, ਕਿਤਨਾ ਚਟਪਟੀ ਜਿਹਾ ਅਸਰ ਹੋ ਰਿਹਾ ਸੀ ਰਾਣੋ ਉੱਤੇ ਇਸ ਚਿੱਠੀ ਦਾ। ਕਿੱਥੇ ਉਹ ਹਾਲਤ ਜਦੋਂ ਲਿਫ਼ਾਫ਼ਾ ਖੋਲ੍ਹਦੀ ਤੇ ਨਿਰੇ ਹੱਥ ਹੀ ਨਹੀਂ, ਸਾਰਾ ਸਰੀਰ ਨਫ਼ਰਤ ਨਾਲ ਕੰਬ ਰਿਹਾ ਸੀ ਤੇ ਕਿੱਥੇ ਇਹ ਹਾਲ ਸੀ ਕਿ ਮਸੇਂ ਚੌਥੇ ਕੁ ਹਿੱਸਾ ਪੜ੍ਹਦਿਆਂ ਨਾ ਪੜ੍ਹਦਿਆਂ ਉਸਦਾ ਮਨ ਚਿੱਠੀ ਲਿਖਣ ਵਾਲੇ ਪ੍ਰਤੀ ਹਮਦਰਦੀ, ਪਿਆਰ ਤੇ ਤਰਸ ਨਾਲ ਝਲਕ ਉੱਠਿਆ। ਕੁਝ ਝਟਕੇ ਜਿਹੇ ਵੱਜਦੇ ਮਹਿਸੂਸ ਹੋ ਰਹੇ ਸਨ ਉਸਨੂੰ ਆਪਣੇ ਅੰਦਰ। ਦਿਲ ਉਸਦੇ ਦੀ ਧੜਕਣ ਵਧੀ ਜਾ ਰਹੀ ਸੀ ਤੇ ਅੱਖਾਂ ਉਸਦੀਆਂ ਭਿੱਜ ਰਹੀਆਂ ਸਨ। ਤੇ ਧੜਕਣ ਵਿੱਚੋਂ ਜਿਵੇਂ ਕੋਈ ਮਹੀਨ ਜਿਹੀ ਆਵਾਜ਼ ਉਸਨੂੰ ਸੁਣਾਈ ਦੇ ਰਹੀ ਸੀ, ਪ੍ਰਸ਼ਨ-ਸੂਚਕ ਆਵਾਜ਼। ਉਸਨੂੰ ਪਤਾ ਹੈ ਕਿ ਰਾਣੋ ਅਜੇ ਤੱਕ ਵੀ ਉਸਨੂੰ ਨਫ਼ਰਤ ਕਰਦੀ ਹੈ, ਪਰ ਉਸ ਵਰਗੇ ਉੱਜੜ ਨੂੰ ਇਹ ਗੱਲਾਂ ਲਿਖਣ ਦਾ ਢੰਗ ਕਿੱਥੋਂ ਆ ਗਿਆ? ਉਸਨੂੰ ਤਾਂ ਚੱਜ ਦੀਆਂ ਚਾਰ ਸਤਰਾਂ ਵੀ ਲਿਖਣੀਆਂ ਨਹੀਂ ਸਨ ਆਉਂਦੀਆਂ। ਇੱਕ ਨੰਬਰ ਦਾ ਹੁੜਮਤੀਆ, ਗੱਲ-ਗੱਲ ਉੱਤੇ ਲੋਹਾ-ਲਾਖਾ ਹੋ ਜਾਣ ਵਾਲਾ ਅੜਭੰਗ। ਐਡਾ ਵਧੀਆ ਲਿਖਣ, ਐਡਾ ਵਧੀਆ ਲਿਖਣ ਢੰਗ, ਇਤਨੀ ਮਾਜ਼ੀ ਹੋਈ ਬੋਲੀ। ਜਿਉਂ-ਜਿਉਂ ਪੜ੍ਹੀ ਜਾਂਦੀ, ਉਸੇ ਕਰਮ ਨਾਲ ਚਿੱਠੀ ਲਿਖਣ ਵਾਲੇ ਦੀਆਂ ਭੁੱਲੀਆਂ-ਵਿਸਰੀਆਂ ਯਾਦਾਂ ਜਿਵੇਂ ਨਵੀਆਂ-ਤਾਜ਼ੀਆਂ ਬਣ ਕੇ ਉਸ 'ਤੇ ਛਾਈ ਜਾਂਦੀਆਂ। ਹਥਲੇ ਵਰਕੇ ਦਾ ਛੇਕੜਲਾ ਤੱਕ "ਮਤਲਬ ਦੀਆਂ ਗੱਲਾਂ ਲਿਖਾਂਗਾ" ਸਮਾਪਤ ਕਰਕੇ ਰਾਣੋ ਨੇ ਉਦੋਂ ਅਗਲਾ ਵਰਕਾ ਚੁੱਕਿਆ ਤੇ ਚੁੱਕਦਿਆਂ-ਚੁੱਕਦਿਆਂ ਇੱਕ ਆਸ਼ੰਕਾ ਉੱਠੀ ਕਿ ਉਸਦੇ ਅੰਦਰ। ਕਿਤੇ ਕਿਸੇ ਹੋਰ ਪਾਸਿਓਂ ਤਾਂ ਨਹੀਂ ਸੀ ਸੂ ਲਿਖਾਈ? ਤੇ ਇਸ ਆਸ਼ੰਕਾ ਨੇ ਰਾਣੋ ਦੇ ਅੰਦਰ ਕੁਝ ਕੁੜੱਤਣ ਜਿਹੀ ਲੈ ਆਂਦੀ। ਦਿਲ ਹੀ ਦਿਲ ਵਿੱਚ ਉਹ ਉਸਨੂੰ ਕੋਸਣ ਲੱਗੀ। ਅਕਲ ਦਾ ਅੰਨ੍ਹਾ, ਹੋਸ਼ ਹੀ ਰਿਹਾ ਸਾਰੀ ਉਮਰ। ਪੁੱਛੇ ਕੋਈ ਇਸ ਮੂੜਮੱਤੀਏ ਨੂੰ ਕਿ ਇਹੋ ਜਿਹੀਆਂ ਚਿੱਠੀਆਂ ਕਿਤੇ ਹੋਰ ਪਾਸੋਂ ਲਿਖਾਈਦੀਆਂ ਨੇ?
ਇਵੇਂ ਹੀ ਦਿਲ ਵਿੱਚ ਕੁੜ੍ਹਦਿਆਂ ਕੁਜ਼ਦਿਆਂ ਉਸ ਅਗਲਾ ਵਰਕਾ ਪੜ੍ਹਨਾ ਸ਼ੁਰੂ ਕੀਤਾ। ਸੱਚ, ਲਿਖਦਿਆਂ-ਲਿਖਦਿਆਂ ਮੈਨੂੰ ਇੱਕ ਹੋਰ ਗੱਲ ਦਾ ਖ਼ਿਆਲ ਆ ਰਿਹਾ ਹੈ, ਸੋ ਪਹਿਲਾਂ ਉਸੇ ਨੂੰ ਲਿਖ ਲਵਾਂ। ਮੇਰਾ ਦਿਲ ਕਹਿ ਰਿਹਾ ਹੈ ਰਾਣੋ ਕਿ ਇਸ ਚਿੱਠੀ ਦੀ ਸਾਫ਼-ਸੁਥਰੀ ਲਿਖਾਈ ਨਾਲੇ ਸੰਵਰੀ ਹੋਈ ਬੋਲੀ ਵੇਖ ਕੇ ਤੂੰ ਸੋਚੇਂਗੀ ਕਿ ਮੋਤੀ ਨੇ ਇਹ ਚਿੱਠੀ ਕਿਸੇ ਹੋਰ ਤੋਂ ਪਾਸਿਓਂ ਲਿਖਵਾਈ ਹੋਵੇਗੀ। ਹਜ਼ਾਰ ਮੂਰਖ ਸਹੀ, ਉੱਜੜ ਸਹੀ ਮੈਂ, ਪਰ ਇੱਕਦਮ ਹੀ ਕੀ ਏਡਾ ਹੀ ਗਿਆ-ਗੁਜ਼ਰਿਆ ਹਾਂ ਕਿ ਜੋ ਇਸ ਕਿਸਮ ਦੀ ਚਿੱਠੀ ਹੋਰ ਕਿਸੇ ਤੋਂ ਲਿਖਵਾਵਾਂ? ਸੋ ਤਸੱਲੀ ਰੱਖ ਰਾਣੋ, ਇਹ ਚਿੱਠੀ ਮੈਂ ਆਪ ਲਿਖ ਰਿਹਾ ਹਾਂ, ਹੋਰ ਕਿਸੇ ਪਾਸੋਂ ਨਹੀਂ ਲਿਖਵਾਈ। ਤੂੰ ਜਾਣਨਾ ਚਾਹੇਂਗੀ ਕਿ ਮੇਰੇ ਵਰਗੇ ਨਿਅੱਖਰੇ ਨੂੰ ਕਿੱਥੋਂ ਚੱਜ ਆ ਗਿਆ ਲਿਖਣ ਦਾ? ਚੱਜ ਆ ਹੀ ਜਾਂਦਾ ਹੈ ਜਦੋਂ ਆਦਮੀ ਕਿਸੇ ਮਜਬੂਰੀ ਦਾ ਸ਼ਿਕਾਰ ਹੋਵੇ। ਇਵੇਂ ਤਾਂ ਕਿਸੇ ਅਖਾਣ ਨਹੀਂ ਆਖਿਆ ਕਿ ਜ਼ਰੂਰਤ ਈਜਾਦ ਦੀ ਮਾਂ ਹੁੰਦੀ ਹੈ। ਵੇਰਵੇ ਨਾਲ ਤੇਰੇ ਇਸ ਸਵਾਲ ਦਾ ਜਵਾਬ ਅਗਾਂਹ ਚੱਲ ਕੇ ਦੇਵਾਂਗਾ, ਹਾਲੇ ਕੁਝ ਜ਼ਰੂਰੀ ਗੱਲਾਂ ਲਿਖਣ ਵਾਲੀਆਂ ਨੇ। ਬਹੁਤ ਲੰਬੀ ਕਥਾ ਹੈ ਰਾਣੋ ਕਿ ਘਰੋਂ ਨਿਕਲਣ ਤੋਂ ਬਾਅਦ ਇੰਨੇ ਸਾਲ ਮੈਂ ਕਿਵੇਂ ਗੁਜ਼ਾਰੇ, ਕਿੱਥੇ ਗੁਜ਼ਾਰੇ। ਪਰ ਇਹ ਕਿੱਸਾ ਤਾਂ ਬਹੁਤ ਲੰਬਾ ਹੈ, ਜਿਹੜਾ ਕਾਗਜ਼ ਸਿਆਹੀ ਦੀ ਮਦਦ ਨਾਲ ਨਹੀਂ ਮੁੱਕ ਸਕਦਾ, ਜਦ ਤੀਕ ਮੂੰਹ ਦੋਹੀਂ ਬੈਠ ਕੇ ਨਾ ਸੁਣਾਇਆ ਜਾਵੇ। ਤੇ ਮੂੰਹੋਂ ਦੋਹੀ ਬੈਠਣ ਦਾ ਇੱਕ ਚੰਗਾ ਅਵਸਰ ਵੀ ਤਾਂ ਪੈਦਾ ਹੋ ਗਿਆ ਹੈ, ਜਿਸ ਦਾ ਜ਼ਿਕਰ ਅੱਗੇ ਚੱਲ ਕੇ ਕਰਾਂਗਾ। ਕੀਕਣ ਤੈਨੂੰ ਦੱਸਾਂ ਤੈਨੂੰ ਦੱਸਾਂ ਰਾਣੋ ਕਿ ਘਰੋਂ ਨਿਕਲਣ ਤੋਂ ਬਾਅਦ ਕਿੱਡੀ ਤੇਜ਼ੀ ਨਾਲ ਤੁਸਾਂ ਦੋਹਾਂ ਨੂੰ, ਤੈਨੂੰ ਨਾਲੇ ਆਪਣੀ ਬਦਨਸੀਬ ਮਾਂ ਨੂੰ ਮਿਲਣ ਦੀ ਭੜਕਣਾ ਮੇਰੇ ਅੰਦਰ ਦਿਨੋਂ-ਦਿਨ ਵਧਦੀ ਚਲੀ ਗਈ। ਪਰ ਜਿਨ੍ਹਾਂ ਹਾਲਾਤਾਂ ਵਿੱਚ ਪਿੰਡੋਂ ਨਿਕਲਿਆ ਸਾਂ, ਜਿਹੜੀਆਂ ਕਰਤੂਤਾਂ ਨੇ ਘਰ-ਬਾਰ ਛੱਡਣ ਲਈ ਮਜਬੂਰ ਕਰ ਦਿੱਤਾ ਸੀ, ਆਪਣਾ ਉਹ ਮੂੰਹ ਕਾਲਾ ਲੈ ਕੇ ਕਿੰਜ ਪਰਤਦਾ? ਕੀ ਮੈਂ ਆਪਣੇ ਆਪ ਨੂੰ ਇਸ ਕਾਬਲ ਛੱਡਿਆ ਸੀ? ਛੇਕੜ ਸੋਚਿਆ, ਹੋਰ ਨਹੀਂ ਤਾਂ ਇੱਕ ਚਿੱਠੀ ਤਾਂ ਲਿਖਣੀ ਹੀ ਚਾਹੀਦੀ ਹੈ ਮੈਨੂੰ। ਪਰ ਕਿਸ ਨੂੰ ਲਿਖਦਾ? ਮਾਂ ਮਰ ਚੁੱਕੀ ਹੈ, ਇਸ ਦੀ ਖ਼ਬਰ ਮੈਨੂੰ ਕਿਸੇ ਨਾ ਕਿਸੇ ਤਰ੍ਹਾਂ ਲੱਗ ਗਈ ਸੀ। ਬਾਕੀ ਲਾਹ ਪਾ ਕੇ ਜੇ ਕੋਈ ਹੈ ਹੀ ਸੀ ਜਿਸ ਨੂੰ ਚਿੱਠੀ ਲਿਖਦਾ, ਉਹ ਛੁੱਟ ਤੈਥੋਂ ਹੋਰ ਕਿਹੜਾ ਰਹਿ ਗਿਆ ਸੀ? ਪਰ ਇਸ ਦੇ ਰਸਤੇ ਵਿੱਚ ਵੀ ਤਾਂ ਦੋ ਬਹੁਤ ਵੱਡੀਆਂ ਰੁਕਾਵਟਾਂ ਸਨ। ਪਹਿਲੀ ਕਿ ਇੱਕ ਕੁਆਰੀ ਕੁੜੀ, ਜਿਸ ਦਾ ਮੈਂ ਕੁਝ ਨਹੀਂ ਲੱਗਦਾ ਤੇ ਜਿਹੜੀ ਆਪ ਵੀ ਨਾਲੇ ਉਸ ਦੇ ਘਰ ਵਾਲੇ ਵੀ ਮੈਨੂੰ ਭਰਪੂਰ ਨਫ਼ਰਤ ਕਰਦੇ ਨੇ, ਉਸ ਨੂੰ ਚਿੱਠੀ ਲਿਖਣਾ ਕਿੱਡਾ ਵੱਡਾ ਅਪਰਾਧ ਹੈ। ਦੂਸਰੀ ਰੁਕਾਵਟ ਇਹ ਕਿ ਜੇ ਭਲਾ ਢੀਠਪਣੇ ਦੇ ਤਾਂ ਰਾਣੋ ਨੂੰ ਲਿਖਾਂ ਹੀ ਤਾਂ ਕਿਵੇਂ, ਜਦੋਂ ਕਿ ਜਦ ਕਿ ਮੈਨੂੰ ਤਾਂ ਢੰਗ ਸਿਰ ਆਪਣਾ ਨਾਂ ਲਿਖਣਾ ਵੀ ਨਹੀਂ ਆਉਂਦਾ। ਤੂੰ ਮੰਨ ਨਾ ਮੰਨ ਰਾਣੋ, ਪਰ ਇਹ ਗੱਲ ਵੀ ਬੇਸਵੇ ਸੱਚੀ ਹੈ ਕਿ ਕੇਵਲ ਤੈਨੂੰ ਚਿੱਠੀ ਲਿਖਣ ਦੀ ਯੋਗਤਾ ਪੈਦਾ ਕਰਨ ਖਾਤਰ ਹੀ ਮੇਰੀ ਰੁਚੀ ਪੜ੍ਹਨ-ਲਿਖਣ ਵੱਲ ਮੁੜੀ ਹੈ। ਜੇ ਕਦੇ ਕਦੀ ਇਹ ਗੱਲ ਨਾ ਹੁੰਦੀ ਤਾਂ ਯਕੀਨਨ ਅੱਜ ਵੀ ਮੈਂ ਬੁੰਨੂ ਦਾ ਬੁੰਨੂ ਹੀ ਹੁੰਦਾ। ਮੈਂ ਮੁੱਕਰਦਾ ਨਹੀਂ ਕਿ ਤੇਰਾ ਅਪਰਾਧੀ ਹਾਂ, ਤੈਥੋਂ ਵੀ ਵੱਧ ਆਪਣੀ ਮਾਂ ਦਾ। ਤੈਨੂੰ ਤਾਂ ਮੈਂ ਅਪਮਾਨਿਤ ਹੀ ਕੀਤਾ ਸੀ, ਪਰ ਉਸ ਅਭਾਗਣੀ ਨੂੰ ਅਪਮਾਨਿਤ ਕਰਨ ਤੋਂ ਛੁੱਟ ਮੈਂ ਉਸ ਦਾ ਕਾਤਲ ਵੀ ਹਾਂ, ਤੇ ਕਾਤਲ ਵੀ ਕਿਹੋ ਜਿਹਾ!
ਜੇ ਕਦੀ ਉਸ ਦੇ ਕਲੇਜੇ ਵਿੱਚ ਛੁਰਾ ਖੋਭ ਦਿੰਦਾ ਤਾਂ ਵੱਧ ਤੋਂ ਵੱਧ ਘੰਟਾ ਦੋ ਘੰਟੇ ਤੜਫਣ ਤੋਂ ਬਾਅਦ ਦਮ ਤੋੜ ਦਿੰਦੀ, ਪਰ ਮੈਂ ਜਿਸ ਹਥਿਆਰ ਦਾ ਉਸ ਉੱਤੇ ਵਾਰ ਕੀਤਾ, ਉਸ ਦੇ ਜ਼ਖ਼ਮਾਂ ਨੇ ਪਤਾ ਨਹੀਂ ਕਿੰਨੇ ਹਫ਼ਤੇ ਜਾਂ ਸ਼ਾਇਦ ਕਿੰਨੇ ਮਹੀਨੇ ਤੜਫਾ-ਤੜਫਾ ਕੇ ਉਸ ਗ਼ਰੀਬਣੀ ਦੀ ਜਿੰਦ ਕੱਢੀ ਹੋਵੇਗੀ। ਇਹ ਇੱਕ ਐਸਾ ਮਹਾਂਪਾਪ ਸੀ ਜਿਸ ਦਾ ਪ੍ਰਾਇਸ਼ਚਿਤ ਕਈ ਜਨਮ ਧਾਰ ਕੇ ਵੀ ਕਰ ਸਕਾਂਗਾ, ਮੈਨੂੰ ਉਮੀਦ ਨਹੀਂ। ਜੇ ਕਦੀ ਜਿਉਂਦੀ ਹੁੰਦੀ ਤਾਂ ਮੈਂ ਉਸ ਦੇ ਕਦਮਾਂ ਵਿੱਚ ਲੇਟ ਕੇ ਕਦਮਾਂ ਵਿੱਚ ਲੇਟ ਕੇ ਉਸ ਤੋਂ ਖਿਮਾ ਮੰਗਦਾ ਤੇ ਮੇਰੀ ਪਿਆਰੀ ਅੰਮੜੀ ਜ਼ਰੂਰ ਆਪਣੇ ਇਸ ਕਪੁੱਤਰ ਨੂੰ ਖ਼ਤਾ ਬਖ਼ਸ਼ ਦਿੰਦੀ। ਪਰ ਉਹ ਤਾਂ ਮਰ ਚੁੱਕੀ ਹੈ, ਹੁਣ ਕਿੱਥੇ ਜਾਵਾਂ? ਸੋਚਦਾ ਹਾਂ, ਜਿਸ ਨੂੰ ਮੌਤ ਲੈ ਗਈ, ਉਸ ਨੇ ਤਾਂ ਕਦੀ ਵੀ ਪਰਤ ਕੇ ਨਹੀਂ ਆਉਣਾ। ਪਰ ਜਿਹੜਾ ਵਿਅਕਤੀ ਜੀਂਦਾ-ਜਾਗਦਾ ਮੌਜੂਦ ਹੈ, ਘੱਟੋ-ਘੱਟ ਉਸ ਅੱਗੇ ਤਾਂ ਮੈਨੂੰ ਖਿਮਾ ਜਾਚਣੀ ਕਰਨੀ ਹੀ ਹੋਵੇਗੀ। ਚਿੱਠੀ ਰਾਹੀਂ ਤਾਂ ਭਾਵੇਂ ਮੂੰਹੀਂ ਦੋਹੀਂ ਬੈਠ ਕੇ। ਤੇ ਇਹ ਜਿਹੜੀ ਚਿੱਠੀ ਅੱਜ ਤੈਨੂੰ ਲਿਖ ਰਿਹਾ ਹਾਂ, ਯਕੀਨ ਜਾਣੀਂ ਰਾਣੋ, ਇਸ ਮਤਲਬ ਲਈ ਲਿਖ ਰਿਹਾ ਹਾਂ, ਘਰ ਦੇ ਪਤੇ 'ਤੇ ਤੈਨੂੰ ਨਹੀਂ ਸਾਂ ਭੇਜ ਸਕਦਾ ਘਰ ਦੇ ਪਤੇ 'ਤੇ ਤੈਨੂੰ ਨਹੀਂ ਸੀ ਭੇਜ ਸਕਦਾ। ਮੇਰੇ ਟੀਚੇ ਅਨੁਸਾਰ ਇਸ ਵੇਲੇ ਤੂੰ ਦਸਵੀਂ ਵਿੱਚ ਪੜ੍ਹ ਰਹੀ ਹੋਵੇਂਗੀ। ਤੂੰ ਸਕੂਲ ਦੇ ਪਤੇ 'ਤੇ ਪਾਵਾਂ, ਇਹੋ ਨਿਸ਼ਚਾ ਕੀਤਾ। ਕਹਿ ਨਹੀਂ ਸਕਦਾ ਕਿ ਚਿੱਠੀ ਵਿੱਚ ਪ੍ਰਗਟ ਕੀਤੇ ਹੋਏ ਮੇਰੇ ਜਜ਼ਬਾਤ ਦਾ ਤੇਰੇ ਉੱਤੇ ਕੁਝ ਅਸਰ ਹੋਵੇਗਾ ਜਾਂ ਨਹੀਂ। ਸ਼ਾਇਦ ਨਾ ਹੀ ਹੋਵੇ, ਪਰ ਮੈਨੂੰ ਫਿਰ ਵੀ ਇਸ ਦਾ ਇੱਕ ਲਾਭ ਤਾਂ ਹੋਵੇਗਾ ਕਿ ਇਸ ਨਾਲ ਮੇਰੇ ਮੇਰਾ ਦਿਲ ਕਾਫ਼ੀ ਹੌਲਾ ਹੋ ਜਾਵੇਗਾ। ਸ਼ਾਇਦ ਫੇਰ ਮੈਂ ਇਸ ਅਸਲ ਮਜ਼ਮੂਨ ਨੂੰ ਲਾਂਭੇ ਛੱਡ ਕੇ ਹੋਰ-ਹੋਰ ਗੱਲਾਂ ਵਿੱਚ ਗੱਲਾਂ ਵਿੱਚ ਪੈ ਗਿਆ ਹਾਂ, ਪਰ ਦੱਸ ਚੁੱਕਾ ਸਾਂ ਕਿ ਤੇਰੇ ਨਾਲ ਸਾਹਮਣੇ ਬੈਠ ਕੇ ਗੱਲਾਂ ਕਰਨ ਦਾ ਇੱਕ ਅਵਸਰ ਸਹਿਜ-ਸੁਭਾਅ ਹੀ ਪੈਦਾ ਹੋ ਗਿਆ ਹੈ। ਕਿਹੜਾ ਅਵਸਰ? ਉਹ ਦੱਸਣ ਤੋਂ ਪਹਿਲਾਂ ਮੈਨੂੰ ਇਸ ਦੀ ਭੂਮਿਕਾ ਦੱਸ ਲੈਣ ਦੇ। ਉਸ ਰਾਤੀਂ ਮੈਂ ਜੋ ਕੁਝ ਦਿਲ ਵਿੱਚ ਧਾਰ ਕੇ ਬਸਤੀ ਵਿੱਚੋਂ ਨਿਕਲਿਆ ਸਾਂ, ਕਦੀ ਸੋਚਦਾ ਆਤਮ-ਹੱਤਿਆ ਕਰ ਲਵਾਂ, ਕਦੇ ਦਿਲ ਵਿੱਚ ਆਉਂਦਾ ਕਿ ਚੋਰ-ਡਾਕੂ ਬਣ ਕੇ ਆਪਣੇ ਗੁੰਡੇਪਣ ਨੂੰ ਖੂਬ ਉਜਾਗਰ ਕਰਾਂ, ਕਦੇ ਖ਼ਿਆਲ ਆਉਂਦਾ ਕਿ ਕੀ-ਕੀ ਸੁਣਾਵਾਂ ਤੈਨੂੰ ਰਾਣੋ। ਨੌਤਰ ਸੌ ਕਿਸਮ ਦੇ ਮਨਸੂਬੇ ਨੇ, ਇੱਕ ਤੋਂ ਇੱਕ ਵੱਧ ਖ਼ਤਰਨਾਕ। ਵਿੱਚ-ਵਿੱਚ ਐਸਾ ਵੀ ਹੁੰਦਾ ਕਿ ਮੇਰੇ ਅੰਦਰ ਦਾ ਮਰਦਾਊਪਣਾ ਮੈਨੂੰ ਸਲਾਮਤ ਕਰਨ ਲੱਗ ਪੈਂਦਾ।
ਮੈਨੂੰ ਚੁਣੌਤੀਆਂ ਦੇਣ ਲੱਗ ਪੈਂਦਾ ਕਿ ਓ ਬੇਵਕੂਫ਼ਾ, ਜੇ ਮਰਨਾ ਹੀ ਚਾਹੁੰਨਾ ਐਂ ਤਾਂ ਮਰ, ਕਿਸੇ ਅਰਥ ਲਗਾ ਕੇ ਮਰ। ਭੰਗ ਦੇ ਭਾਅ ਜਿੰਦ ਗਵਾਉਣ ਦਾ ਕੀ ਲਾਭ? ਜੇ ਖ਼ੂਨ-ਖ਼ਰਾਬਾ ਕਰਨ ਨਾਲ ਹੀ ਤੇਰਾ ਦਿਲ ਠੰਡਾ ਹੋ ਸਕਦਾ ਹੈ ਤਾਂ ਕਿਸੇ ਸਰਬ ਸਾਂਝੇ ਵੈਰੀ ਦੀ ਅਲਖ ਮੁਕਾ। ਕੁਝ ਬਣ ਕੇ ਵਿਖਾ, ਕੁਝ ਕਰ ਕੇ ਦੱਸ। ਪਰ ਕੀ ਬਣ ਕੇ ਵਿਖਾਵਾਂ, ਕੀ ਕਰ ਕੇ ਦੱਸਾਂ? ਕੁਝ ਵੀ ਸਮਝ ਨਾ ਆਵੇ, ਜਦੋਂ ਕਿ ਨਾ ਮੇਰੇ ਕੋਲ ਇਲਮ ਤੇ ਨਾ ਅਕਲ ਐ। ਚਿੱਠੀ ਦਾ ਮਸਾਂ ਤਿਹਾਈ ਕੁ ਹਿੱਸਾ ਹੀ ਰਾਣੋ ਨੇ ਮੁਕਾਇਆ ਹੋਵੇਗਾ ਕਿ ਇਸ ਵਾਕ ਨੂੰ ਪੜ੍ਹਦਿਆਂ-ਪੜ੍ਹਦਿਆਂ ਉਸ ਦਾ ਧਿਆਨ ਬੂਹੇ ਵੱਲ ਖਿੱਚਿਆ ਗਿਆ। ਪਹਿਲਾਂ ਠੱਕ-ਠੱਕ ਤੇ ਫਿਰ ਉਸ ਸੁਣਿਆ, "ਰਾਣੋ, ਨੀ ਰਾਣੋ ਕੁੜੇ, ਅੰਦਰ ਕੀ ਕਰਨ ਡਈ ਹੁੰਦੀ ਐਂ ਬੂਹਾ ਮਾਰ ਕੇ?" ਮਾਂ ਦੀ ਆਵਾਜ਼ ਸੁਣ ਕੇ ਰਾਣੋ ਨੂੰ ਹੱਥਾਂ-ਪੈਰਾਂ ਦੀ ਪੈ ਗਈ। ਘਬਰਾਹਟ ਵਿੱਚ ਉਸ ਨੇ ਕਾਗਜ਼ ਦਾ ਖਿੱਲਰ-ਖਿਲਾਰਾ ਸਮੇਟ ਕੇ ਸਿਰਹਾਣੇ ਹੇਠ ਦੇ ਦਿੱਤਾ ਤੇ ਬੂਹਾ ਖੋਲ੍ਹਦੀ ਹੋਈ ਬੋਲੀ, "ਕੁਝ ਨਹੀਂ ਬੇਬੇ, ਐਵੇਂ ਜ਼ਰਾ ਸਿਰ ਪੀੜ ਹੁੰਦੀ ਸੀ, ਇਸੇ ਕਰਕੇ ਅੱਧੇ ਦਿਨ ਦੀ ਛੁੱਟੀ ਲੈ ਕੇ ਆ ਗਈ ਹਾਂ।" ਸਨੇਹ ਭਰੇ ਨੁਹਾਰੇ ਨਾਲ ਮਾਂ ਨੇ ਧੀ ਨੂੰ ਡਾਂਟਿਆ, "ਸਿਰ ਪੀੜ ਨਾ ਹੋਵੇ ਤਾਂ ਹੋਰ ਕੀ ਹੋਵੇ? ਖਸਮਾਂ ਨੂੰ ਖਾਣੀ, ਦਿਨੇ ਵੀ ਪੜ੍ਹਾਈ, ਰਾਤੀਂ ਵੀ ਪੜ੍ਹਾਈ। ਕਹਿੰਦੀ ਨਹੀਂ ਸੀ, ਸੌਂ ਜਾ ਕੁੜੀਏ, ਬਿਮਾਰ ਹੋ ਜਾਵੇਂਗੀ ਜਗਰਾਤੇ ਕੱਟ-ਕੱਟ ਕੇ। ਛੇਕੜ ਉਹੀਓ ਗੱਲ ਹੋ ਕੇ ਰਹੀ ਨਾ। ਲੰਮੀ ਪੈ ਜਾ, ਰਤਾ ਸਿਰ ਵਿੱਚ ਤੇਲ ਝੱਸ ਦਿਆਂ।" "ਕੋਈ ਨਹੀਂ ਬੇਬੇ," ਰਾਣੋ ਤਸੱਲੀ ਦਿੰਦੀ ਹੋਈ ਬੋਲੀ, "ਤੇਲ ਝੱਸਣ ਦੀ ਲੋੜ ਨਹੀਂ, ਅੱਧਾ ਘੰਟਾ ਸੌਣ ਨਾਲ ਆਪੇ ਹਟ ਜਾਵੇਗੀ। ਤਾਂ ਸੌਂ ਜਾ ਆਰਾਮ ਨਾਲ।" ਕਹਿੰਦੀ ਹੋਈ ਉਸ ਦੀ ਮਾਂ ਬਾਹਰ ਨਿਕਲ ਗਈ ਤੇ ਜਾਂਦੀ ਹੋਈ ਉਵੇਂ ਹੀ ਬੂਹਾ ਭੇੜ ਗਈ। ਉਸ ਦੇ ਨਿਕਲਦਿਆਂ ਹੀ ਰਾਣੋ ਨੇ ਮੁੜ ਚਿਟਕਣੀ ਲਗਾ ਲਈ ਤੇ ਸਿਰਹਾਣੇ ਹੇਠੋਂ ਕਾਗਜ਼ ਪੱਤਰ ਕੱਢ ਕੇ ਮੁੜ ਪੜ੍ਹਨ ਦੇ ਆਹਰੇ ਲੱਗ ਗਈ। ਧੰਨਵਾਦ।